ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੋਲੂਵਾਲਾ ਦੀ ਸੰਗਤ ਆਪ ਜੀ ਦੇ ਰੂਬਰੂ ਹੋਈ ਹੈ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ ਵਿਖੇ ਦੁਸਹਿਰੇ ਵਾਲੇ ਦਿਨ ਜਦੋਂ ਰਾਤ ਨੂੰ ਅੱਧੀ ਰਾਤ ਨੂੰ ਸੁੱਤੀ ਪਈ ਸੰਗਤ ਤੇ ਹਮਲਾ ਹੋਇਆ, ਬਜ਼ੁਰਗਾਂ ਦੇ, ਬੱਚਿਆਂ ਦੇ ਸੱਟਾਂ ਮਾਰੀਆਂ ਗਈਆਂ, ਬਦਮਾਸ਼ ਬਦਮਾਸ਼ ਕੰਧਾਂ ਕੰਧਾਂ ਟੱਪ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਹੋਏ। ਅਸੀਂ ਇਸ ਘਟਨਾ ਦੀ ਨਿਖੇਧੀ ਕਰਦੇ ਹਾਂ ਅਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਤੇ ਅਸੀਂ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਦੋ ਹਜ਼ਾਰ ਨੌਂ ਦੇ ਵਿੱਚ ਬੀਬੀ ਹਰਮੀਤ ਕੌਰ ਜੀ ਖਾਲਸਾ ਨੂੰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੰਗਤ ਨੇ ਅਤੇ ਸੰਤ ਮਹਾਂਪੁਰਖਾਂ ਨੇ ਇੱਥੋਂ ਦੀ ਸੇਵਾ ਸੌਂਪੀ ਸੀ ਅਤੇ ਲਗਭਗ ਨੌਂ ਸਾਲ ਹੋ ਗਏ ਬੀਬੀ ਜੀ ਬੜੇ ਹੀ ਸੁਚੱਜੇ ਢੰਗ ਨਾਲ ਸੇਵਾ ਨਿਭਾ ਰਹੇ ਹਨ। ਆਪ ਜੀ ਨੂੰ ਸੱਚ ਨਾਲ ਜਾਣੂ ਕਰਾਉਣ ਦੇ ਲਈ ਸੰਗਤ ਇਕੱਠੀ ਹੋਈ ਹੈ ਅਤੇ ਆਪ ਜੀ ਨੂੰ ਸੰਗਤ ਆਪਣੇ ਮੂੰਹੋਂ ਇੱਥੋਂ ਦੇ ਸਥਾਨ ਬਾਰੇ ਜਾਣਕਾਰੀ ਦੇਣਾ ਚਾਹੁੰਦੀ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂ, ਮਾਤਾ ਜੀ ਦੀ ਬਹੁਤ ਵਧੀਆ ਸੇਵਾ ਰਹੀ ਇੰਨੇ ਸਾਲਾਂ ਦੇ ਵਿੱਚ ਤੇ ਅਸੀਂ ਚਾਹੁੰਦੇ ਹਾਂ ਵੀ ਮਾਤਾ ਜੀ ਗਾਂਹ ਸੇਵਾ ਸੰਭਾਲੇ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ। ਅਸੀਂ ਗੋਲੂ ਵਾਲੇ ਤੋਂ ਜੀ ਅੰਮ੍ਰਿਤਧਾਰੀ ਸਾਰੇ ਪਰਿਵਾਰ ਇੱਕ ਇੱਕ ਜਣਾ ਇਕੱਠੇ ਹੋ ਕੇ ਮਾਤਾ ਜੀ ਦਾ ਸਮਰਥਨ ਕਰ ਰਹੇ ਹਾਂ ਜੀ।
ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਤਾ ਜੀ ਦੇ ਬਿਲਕੁਲ ਨਾਲ ਆ। ਸ਼ੁਰੂ ਤੋਂ ਨੌਂ ਸਾਲ ਹੋ ਗਏ ਮਾਤਾ ਨੂੰ ਸੇਵਾ ਸੰਭਾਲਿਆ ਨੂੰ ਤੇ ਬਹੁਤ ਹੀ ਵਧੀਆ ਸਮਰਥਨ ਅਸੀਂ ਇਹਨਾਂ ਦਾ ਨਾਲ ਆ ਸਾਰਿਆਂ ਦਾ, ਕੁੱਲ ਜਿੰਨੇ ਵੀ ਹੈਗੇ ਆ। ਉਹ ਤਾਂ ਝੂਠੀਆਂ ਅਫਵਾਹਾਂ ਉਡਾਉਂਦੇ ਆ ਜਿੰਨੇ ਵੀ ਉਹ ਸਾਰੇ ਅੰਮ੍ਰਿਤਧਾਰੀ, ਅਸੀਂ ਮਾਤਾ ਜੀ ਦੇ ਨਾਲ ਆ।
ਅੰਮ੍ਰਿਤਧਾਰੀ ਪਰਿਵਾਰ
ਇਹ ਧੱਕਾ ਕਰਦੇ।
ਇਹ ਤਾਂ ਬਹੁਤ ਹੀ ਧੱਕਾ ਕਰ ਰਹੇ ਆ ਗੋਲੂ ਵਾਲੇ ਦੇ ਵਿੱਚ।
ਹਾਂਜੀ ਹਾਂਜੀ, ਅਸੀਂ ਜੀ ਮਾਤਾ ਜੀ ਦੇ ਸਮਰਥਨ ਦੇ ਵਿੱਚ ਮਤਲਬ ਇਹ ਸਾਰਾ ਇਕੱਠ ਹੋਇਆ ਹੈ। ਸਾਰੀ ਸੰਗਤ ਇਹਨਾਂ ਦੇ ਨਾਲ ਹੈ। ਇਹ ਨੌ ਦਸ ਸਾਲਾਂ ਤੋਂ ਸੇਵਾ ਕਰ ਰਹੇ ਹੈ। ਕੋਈ ਇਹਨਾਂ ਨੇ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਹੀਂ ਕੀਤਾ ਚਵਾਨੀ ਦਾ ਵੀ, ਤੇ ਇਹ ਸਾਰਾ ਜਿਹੜਾ ਕੰਮ ਹੈ ਗੁਰੂ ਘਰ ਦਾ ਕਰਿਆ ਇਹਨਾਂ ਨੇ, ਪੂਰਾ ਰੁਪਿਆ ਲਾਇਆ, ਪੂਰੀ ਮਨ ਮਨ ਤਨ ਨਾਲ ਇਹਨਾਂ ਸੇਵਾ ਕਰੀ ਹੈ ਪੂਰੀ ਹੈ। ਇਸ ਕਰਕੇ ਇਹਨਾਂ ਦੇ ਨਾਲ ਅਸੀਂ।
ਬੋਲੇ ਸੋ ਨਿਹਾਲ।
ਮਾਤਾ ਜੀ ਚੜ੍ਹਦੀ ਕਲਾ ਦੇ ਵਿੱਚ ਸੇਵਾ ਕਰ ਰਹੀ ਹੈ ਤੇ ਸੀਗੀ। ਮਾਤਾ ਜੀ ਮ- ਹਮਲਾ ਕਰਿਆ ਗਿਆ ਤੇ ਮਾਤਾ ਅੱਗੇ ਵਾਸਤੇ ਮਾਤਾ ਦੇ ਸੰਯੋਗ ਦੇ ਨਾਲ ਸਾਰੇ ਸੰਗਤ ਅਸੀਂ ਹਾਜ਼ਰ ਆਂਗੇ, ਹਾਜ਼ਰ ਨਾਜ਼ਰ ਰਵਾਂਗੇ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਗੋਲੂ ਵਾਲੇ ਸੰਗਤਾਂ ਜੀ ਮਾਤਾ ਦੇ ਨਾਲ ਆ। ਅਸੀਂ ਅਸੀਂ ਬੇਨਤੀ ਕਰਦੇ ਹਾਂ, ਮਾਤਾ ਨੇ ਬਹੁਤ ਪਹਿਲਾਂ ਤੋਂ ਸੇਵਾ ਕੀਤੀ ਹੈ, ਸੇਵਾ ਕਰਦੀ ਰਹੀ ਹੈ, ਕੋਈ ਕਮੀ ਨਹੀਂ ਆਈ ਹੈ ਜੀ। ਮਾਤਾ ਦੇ ਨਾਲ ਅਸੀਂ ਮਾਤਾ ਨਾਲ ਰਵਾਂਗੇ ਜੀ।
ਫਤਿਹ ਦਾ ਜਵਾਬ ਫਤਿਹ ਨਾਲ ਦਿਓ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਮੈਂ ਅੰਗਰੇਜ਼ ਸਿੰਘ, ਉਮਰ ਮੇਰੀ ਅੱਸੀ ਵਰਸ਼, ਮੈਂ ਗੁਰੂ ਘਰਾਂ ਦੀ ਸੇਵਾ ਕਰਦਾ ਚੱਲਦਾ ਆ ਰਿਹਾ ਹਾਂ ਤੇ ਮੈਂ ਗੁਰੂ ਘਰ ਦਾ ਸਦੱਸਿਆ ਵੀ ਹਾਂ। ਅੱਜ ਜਿੰਨੀ ਸਾਧ ਸੰਗਤ ਹੈ, ਮੈਂ ਇਹਦਾ ਸਮਰਥਨ ਕਰਦਾ ਕਿ ਇਹਨਾਂ ਨੇ ਵੱਧ ਚੜ੍ਹ ਕੇ ਆਪਦਾ ਸਮਰਥਨ ਦਿੱਤਾ ਵੀ ਅਸੀਂ ਨਾਲ ਹੈ, ਕਿਉਂਕਿ ਅਫਵਾਹ ਫੈਲਾ ਰਹੀ ਹੈ ਕਿ ਮਾਤਾ ਦੇ ਨਾਲ ਕੋਈ ਵੀ ਸੰਗਤ ਨਹੀਂ ਹੈ। ਆਹ ਸੰਗਤ ਤੁਸੀਂ ਵੇਖ ਲਓ, ਸਾਰੀ ਸਹੀ ਸੰਗਤ ਹੈ, ਜਿੰਨਾ ਵਿੱਚ ਕੋਈ ਨਸ਼ਾ ਨਹੀਂ, ਹੋਰ ਨਹੀਂ। ਜੋ ਨਸ਼ੇੜੀ ਲੋਕ, ਜੋ ਬਲਾਤਕਾਰੀ ਲੋਕ ਹੈ, ਰੌਲਾ ਪਾ ਰਹੇ ਹੈ ਕਿ ਮਾਤਾ ਦੇ ਨਾਲ ਕੋਈ ਨਹੀਂ। ਆ ਸੰਗਤ ਵੇਖ ਲਓ ਸਾਰੀ ਗੋਲੂ ਵਾਲਾ ਮੰਡੀ ਮਹਿਤਾਬਗੜ੍ਹ ਗੁਰਦੁਆਰੇ ਤੋਂ, ਰਾਜਸਥਾਨ ਤੋਂ ਹੈ। ਇਹ ਤਾਂ ਇਹਨਾਂ ਮੈਂ ਸਮਰਥਨ ਕਰਦਾ ਸਾਰੀ ਸੰਗਤ ਦਾ, ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੋ ਲੋਕ ਕਹਿ ਰਹੇ ਹੈ ਕਿ ਮਾਤਾ ਜੀ ਦੇ ਨਾਲ ਨੇ, ਅਸੀਂ ਇੱਕ ਇੱਕ ਬੰਦਾ, ਇੱਕ ਇੱਕ ਪਰਿਵਾਰ ਦਾ ਮਾਤਾ ਜੀ ਦੇ ਨਾਲ ਹੈ।